ਸਤਿ ਸ੍ਰੀ ਅਕਾਲ ਦੋਸਤੋ, ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਮੇਲਾ ਕਰਵਾਇਆ ਗਿਆ, ਸਾਲਾਨਾ ਛਿੰਝ ਮੇਲਾ, ਸੋ ਉਹਦੇ ਵਿੱਚ ਪਹਿਲਵਾਨਾਂ ਨੇ ਹਿੱਸਾ ਲਿਆ, ਜਿਨ੍ਹਾਂ ਦੇ ਵਿੱਚੋਂ ਇੱਕ ਉੱਚਾ ਔਰ ਸੁੱਚਾ ਪਾਕ ਸਾਫ ਨਾਮ ਹੈ ਲਾਲੀ ਮੰਡ ਚੌਂਤਾ। ਪਾਕ ਸਾਫ ਮੈਂ ਤਾਂ ਕਹਿ ਰਿਹਾ ਕਿਉਂਕਿ ਗੁਰਸਿੱਖ ਪਰਿਵਾਰ ਚੋਂ ਨੇ, ਨਾਮਧਾਰੀ ਪੰਥ ਤੋਂ ਬਿਲੋਂਗ ਕਰਦੇ ਨੇ। ਪ੍ਰਕਾਸ਼ ਦਾੜਾ ਆਪਣੇ ਸਿੱਖੀ ਸਰੂਪ ਦੇ ਵਿੱਚ ਰਹਿ ਕੇ ਕੁਸ਼ਤੀ ਲੜਨਾ ਬਹੁਤ ਵੱਡੀ ਗੱਲ ਹੈ। ਜਿਹੜੇ ਕੁਸ਼ਤੀ ਲੜ ਰਹੇ ਨੇ ਆਪੋਜੀਟ ਵਿੱਚ, ਇਹ ਨੇ ਅਮਰੀਕ ਸਿੰਘ। ਦੇਖੋ, ਇਹ ਵੀ ਸਿੰਘ ਨੇ, ਸਿੱਖ ਨੇ ਔਰ ਦਾੜਾ ਪ੍ਰਕਾਸ਼ ਹੈ, ਕੇਸਾਧਾਰੀ ਨੇ ਔਰ ਇਹਨਾਂ ਦੀ ਜੋੜੀ ਕਿੰਨੀ ਫਿੱਟ ਹੈ, ਬਹੁਤ ਵਧੀਆ ਮੱਲ ਨੇ ਦੋਨੇ। ਜਿਵੇਂ ਕਿ ਮੈਂ ਤੁਹਾਨੂੰ ਦੱਸਦਾ, ਲਾਲੀ ਮੰਡ ਚੌਂਤਾ ਨੇ ਮੰਡ ਤੇ ਇਸ ਚੌਂਤੇ ਦਾ ਨਾਮ ਚਮਕਾ ਕੇ ਰੱਖਿਆ ਹੋਇਆ ਹੈ। ਤੁਹਾਨੂੰ ਦੱਸ ਦਈਏ, ਲਾਲੀ ਮੰਡ ਚੌਂਤਾ ਕੋਈ ਛੋਟਾ ਨਾਮ ਨਹੀਂ, ਬਹੁਤ ਵੱਡਾ ਨਾਮ ਹੈ। ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਇਹਨਾਂ ਨੇ ਕੁਸ਼ਤੀਆਂ ਲੜੀਆਂ ਹੋਈਆਂ ਨੇ ਔਰ ਮੰਡ ਚੌਂਤੇ ਦਾ ਨਾਮ ਇਹਨਾਂ ਨੇ ਚਮਕਾਇਆ ਹੋਇਆ ਹੈ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਹੋਇਆ ਹੈ। ਗੁਰਸਿੱਖ ਪਰਿਵਾਰ ਚੋਂ ਬਿਲੋਂਗ ਕਰਦੇ ਨੇ ਔਰ ਵਧੀਆ ਸ਼ਾਕਾਹਾਰੀ ਸਾਗ ਸਬਜ਼ੀਆਂ ਔਰ ਬਦਾਮ ਖੀਰਾਂ ਖਾ ਖਾ ਕੇ, ਸ਼ਰਦਾਈਆਂ ਛਕ ਛਕ ਕੇ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦੇ ਨਾਲ ਗੁਰੂ ਦੇ ਭਾਣੇ ਦੇ ਵਿੱਚ ਮਸਤ ਰਹਿ ਕੇ ਮਸਤ ਜ਼ਿੰਦਗੀ ਬਤੀਤ ਕਰ ਰਹੇ ਨੇ ਔਰ ਮਸਤ ਕੁਸ਼ਤੀਆਂ ਲੜਦੇ ਨੇ। ਇਹ ਦੋਸਤੋ, ਮੈਂ ਵੀਡੀਓ ਤਾਂ ਪਾ ਰਿਹਾ ਕਿ ਇਹ ਤੁਹਾਡੇ ਲਈ ਇੱਕ ਮਿਸਾਲ ਹੈ। ਜਿੰਨੇ ਵੀ ਵੀਰ ਤੁਸੀਂ ਉਹ ਕੁਸ਼ਤੀਆਂ ਲੜਦੇ ਹੋ, ਮਾਸਾਹਾਰੀ ਹੋਇਆ, ਕੋਈ ਆਂਡੇ ਖਾਂਦਾ, ਕਿਸੇ ਨੂੰ ਪ੍ਰੋਟੀਨ ਆਂਡਿਆਂ 'ਚੋਂ ਹੀ ਲੱਭਦਾ, ਕਿਸੇ ਨੂੰ ਵਿਟਾਮਿਨ ਈ ਮੱਛੀ 'ਚੋਂ ਮਿਲਦਾ, ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਮੀਟ ਖਾਂਦਾ, ਕੋਈ ਕਿਸੇ ਤਰ੍ਹਾਂ ਦਾ ਮੀਟ ਖਾਂਦਾ, ਕੋਈ ਪੈਗ ਵੀ ਮਾਰ ਲੈਂਦੇ ਨੇ। ਸੋ ਇਹ ਅਸੂਲ ਨਹੀਂ ਹੈਗੇ ਭਲਵਾਨੀ ਦੇ। ਅਤੇ ਇੱਕ ਸ਼ੁੱਧ ਔਰ ਸ਼ਾਕਾਹਾਰ ਜਿਹੜਾ ਬੰਦੇ ਦੀ ਉਮਰ ਵਧਾਉਂਦਾ ਹੈ ਔਰ ਪਹਿਲਵਾਨ ਦੇ ਵਿੱਚ ਚੰਗੇ ਗੁਣ, ਦਿਲ ਔਰ ਦਿਮਾਗ ਦੇ ਵਿੱਚ ਵਧੀਆ ਗੁਣ ਪਾਉਂਦਾ ਹੈ ਕਿ ਜਿੱਦਾਂ ਦਾ ਆਪਾਂ ਖਾਜਾ ਖਾਂਦੇ ਹਾਂ, ਉੱਦਾਂ ਦੇ ਵਿਕਾਰ ਆਪਣੇ ਸਰੀਰ ਦੇ ਵਿੱਚ ਚੱਲਦੇ ਨੇ। ਜੇ ਆਪਾਂ ਰੱਬ ਦਾ ਨਾਮ ਲਈਏ, ਵਾਹਿਗੁਰੂ ਵਾਹਿਗੁਰੂ ਜਪੀਏ, ਹਰੇ ਕ੍ਰਿਸ਼ਨਾ ਜਪੀਏ, ਅੱਲਾ ਅੱਲਾ ਕਰੀਏ, ਤਾਂ ਕਰਨ ਦਾ ਤਾਂ ਹੀ ਫਾਇਦਾ ਹੈ ਜੇ ਸਾਡੇ ਵਿਚਾਰ ਵੀ ਉੱਦਾਂ ਦੇ ਹੋਣ। ਔਰ ਵਿਚਾਰ ਵੀ ਉਦੋਂ ਜਦੋਂ ਵਿਚਾਰ ਬੰਦੇ ਦੇ ਬਦਲਦੇ ਨੇ ਤਾਂ ਮਨ ਦੀ ਵਿਚਾਰਧਾਰਾ ਵੀ ਬਦਲ ਜਾਂਦੀ ਹੈ। ਸੋ ਆਪਣੇ ਮਨ ਦਾ ਸ਼ੌਂਕ ਹੁੰਦਾ ਹੈ, ਇਹ ਜ਼ਰੂਰੀ ਨਹੀਂ ਕਿ ਮੀਟ ਮਸਾਲਿਆਂ ਦੇ ਵਿੱਚ ਹੀ ਤਾਕਤ ਹੁੰਦੀ ਹੈ, ਸ਼ਕਤੀ ਹੁੰਦੀ ਹੈ। ਅਤੇ ਇਹ ਸ਼ਾਕਾਹਾਰ ਵੀ ਬਹੁਤ ਹੀ ਵਧੀਆ, ਇਹਦੇ ਵਿੱਚ ਸਾਰਾ ਪਨੀਰ ਹੋਈ, ਗਾਜਰ ਹੋਈ, ਚੁਕੰਦਰ ਹੋਇਆ, ਬਦਾਮ, ਕਾਜੂ, ਮੇਵੇ, ਮੁਨੱਕੇ, ਜੋ ਜਿੰਨੀਆਂ ਵੀ ਚੀਜ਼ਾਂ ਨੇ ਸ਼ਾਕਾਹਾਰੀ ਬੰਦਿਆਂ ਲਈ ਵੀ ਜ਼ਰੂਰੀ ਨੇ। ਸੋ ਜਿਹੜੇ ਮਾਸਾਹਾਰੀ ਨੇ ਉਹ ਉਹਨਾਂ ਦਾ ਸ਼ੌਂਕ ਹੈ, ਮੈਂ ਕਹਿ ਨਹੀਂ ਰਿਹਾ, ਮੈਂ ਉਹਨਾਂ ਨੂੰ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕਿਉਂ ਕਰਦੇ ਹੋ, ਪਰ ਸ਼ਾਕਾਹਾਰ ਰਹਿ ਕੇ ਵੀ ਬਹੁਤ ਬਲਵਾਨ ਬਣਿਆ ਜਾ ਸਕਦਾ ਹੈ। ਸੋ ਇਸ ਸਮੇਂ ਸੱਚੇ ਪਾਤਸ਼ਾਹ ਮਿਹਰ ਕਰਨ ਇਹਨਾਂ 'ਤੇ, ਇਸੇ ਤਰ੍ਹਾਂ ਤੰਦਰੁਸਤੀ ਬਣਾਈ ਰੱਖਣ। ਝੰਡੀ ਦੀਆਂ ਨੰਬਰ 1 ਦੀਆਂ ਕੁਸ਼ਤੀਆਂ 'ਤੇ ਫੇਰ ਆ ਗਏ ਨੇ, ਹੌਲੀ ਹੌਲੀ ਨੰਬਰ 2 'ਤੇ ਤਾਂ ਆਏ ਹੋਏ ਨੇ, 2 ਦੀਆਂ ਝੰਡੀ ਦੀਆਂ 'ਤੇ।
ਤੇ ਵੱਡੇ ਮੱਲਾਂ ਨੂੰ ਵੀ ਹੱਥ ਪਾਉਣਗੇ। ਬਸ ਤੰਦਰੁਸਤੀ ਜ਼ਰੂਰੀ ਹੈ। ਔਰ ਇਹ ਕੁਸ਼ਤੀ ਜਿਹੜੀ ਅਮਰੀਕ ਸਿੰਘ ਨਾਲ ਹੋਈ ਹੈ, ਅਮਰੀਕ ਸਿੰਘ ਵੀ ਵਧੀਆ ਮੁੰਡਾ ਹੈ, ਵਧੀਆ ਮੱਲ ਹੈ, ਗੁਰਸਿੱਖ ਹੈ ਔਰ ਕੁਸ਼ਤੀ ਬਹੁਤ ਵਧੀਆ ਹੋਈ। ਇਹੋ ਜਿਹੇ ਮੇਲਿਆਂ ਦੇ ਵਿੱਚ, ਸ਼ਹੀਦਾਂ ਦੀ ਯਾਦ ਦੇ ਵਿੱਚ ਮੇਲੇ ਹੋਣ ਔਰ ਗੁਰਸਿੱਖ ਪਰਿਵਾਰਾਂ ਦੇ ਵਿੱਚੋਂ ਪਹਿਲਵਾਨ ਪਹਿਲਵਾਨੀ ਕਰ ਰਹੇ ਹੋਣ ਜਾਂ ਹੋਰ ਦੂਸਰੇ ਖਿਡਾਰੀ ਉੱਠ ਕੇ ਆਉਂਦੇ ਹੋਣ, ਤਾਂ ਇਹ ਬੜੀ ਖਾਸ ਗੱਲ ਹੈ। ਸਿੱਖੀ ਦਾ ਪ੍ਰਚਾਰ, ਸਿੱਖੀ ਦਾ ਪ੍ਰਸਾਰ ਹਰ ਜਗ੍ਹਾ ਹੋ ਜਾਣਾ ਚਾਹੀਦਾ ਹੈ। ਇਹ ਕੁਸ਼ਤੀ ਬਹੁਤ ਵਧੀਆ ਲੜੀ ਮੰਡ ਚੌਂਤੇ ਵਾਲੇ ਲਾਲੀ ਨੇ ਔਰ ਅਮਰੀਕ ਸਿੰਘ ਨੇ। ਅਮਰੀਕ ਵੀ ਵਧੀਆ ਪਹਿਲਵਾਨ ਹੈ ਤੇ ਇਹਦੇ ਵਿੱਚ lalli mand chauta ਬਾਜੀ ਮਾਰ ਗਏ ਨੇ। ਸੋ ਉਹਦੀ ਆਦਤ ਹੈ ਕਿ ਉਹ ਬਾਜੀ ਮਾਰਨਾ ਹੀ ਉਹਨੂੰ ਜ਼ਿਆਦਾਤਰ ਆਉਂਦਾ। ਸੋ ਇਹਨਾਂ ਨੂੰ ਜਿੱਤ ਦੀ ਵਧਾਈ ਹੋਵੇ। ਬੱਲੇ ਬੱਲੇ vlog ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਸਭ ਤੋਂ ਪਹਿਲਾਂ ਪਹੁੰਚਣ ਤੁਹਾਡੇ ਕੋਲ। Thank you, ਧੰਨਵਾਦ।